ਤਸਵੀਰਾਂ ਮਲੇਰਕੋਟਲੇ ਸ਼ਹਿਰ ਦੀਆਂ ਨੇ, ਜਿੱਥੇ ਕਿ ਜ਼ਿਲ੍ਹਾ ਮਲੇਰਕੋਟਲੇ ਦੇ ਵਿੱਚ ਸੂਫੀ ਫੈਸਟੀਵਲ ਕਰਵਾਇਆ ਗਿਆ, ਜੋ ਕਿ ਕਾਫੀ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ। ਜੇ ਦੇਖਿਆ ਗਿਆ, ਸਿਆਮਾ ਅਤਰ ਵਾਲਿਆਂ ਵੱਲੋਂ ਵੀ ਕਾਫੀ ਤਰ੍ਹਾਂ ਦੇ ਅਤਰ ਲੈ ਕੇ ਲੋਕਾਂ ਦੇ ਵਿੱਚ ਦੀ ਵਿਚਰੇ ਅਤੇ ਕਾਫੀ ਲੋਕਾਂ ਵੱਲੋਂ ਅਤਰ ਖਰੀਦੇ ਗਏ। ਅਤੇ ਨਾਲ ਨਾਲ ਜੇ ਦੇਖਿਆ ਜਾਵੇ, ਹੋਰ ਵੀ ਕਈ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ ਅਤੇ ਜੇ ਦੇਖਿਆ ਜਾਵੇ ਤਾਂ ਘਰੇਲੂ ਸਮਾਨਾਂ ਦੀਆਂ ਸਟਾਲਾਂ ਦੇਖਣ ਨੂੰ ਮਿਲੀਆਂ। ਅਤੇ ਬਰਨਾਲੇ ਤੋਂ ਆਏ ਜੋ ਵੀਰ ਸੀ, ਉਹਨਾਂ ਦੇ ਵੱਲੋਂ ਕਾਫੀ ਤਰ੍ਹਾਂ ਦੇ ਇੱਥੇ ਅਚਾਰਾਂ ਦੇ, ਵਧੀਆ ਅਚਾਰਾਂ ਦੇ ਸਟਾਲ ਲਗਾਈ ਗਈ, ਜੋ ਕਿ ਪਿੱਕੀ ਸਟੂਡੀਓ ਪੰਜਾਬ ਦੇ ਨਾਂ 'ਤੇ ਕਾਫੀ ਮਸ਼ਹੂਰ ਆ ਅਤੇ ਹਰ ਇੱਕ ਤਰ੍ਹਾਂ ਦੇ ਅਚਾਰ ਉਹਨਾਂ ਕੋਲੇ ਦੇਖਣ ਨੂੰ ਮਿਲੇ। ਲੋਕਾਂ ਵੱਲੋਂ ਕਾਫੀ ਖਰੀਦਦਾਰੀ ਕੀਤੀ ਗਈ ਅਚਾਰ ਨੂੰ ਲੈ ਕੇ। ਬਰਨਾਲਾ ਤੋਂ ਆ ਕੇ ਇਹਨਾਂ ਵੱਲੋਂ ਸਟਾਲ ਲਗਾਈ ਗਈ ਸੀ ਅਤੇ ਅੱਗੇ ਜਾ ਕੇ ਵੀ ਕਾਫੀ ਤਰ੍ਹਾਂ ਕੱਪੜੇ ਦੀਆਂ ਸਟਾਲਾਂ ਅਤੇ ਹੋਰ ਵੀ ਬਹੁਤ ਤਰ੍ਹਾਂ ਦੀਆਂ ਸਟਾਲਾਂ ਦੇਖਣ ਨੂੰ ਮਿਲੀਆਂ। ਦੇਖੋ, ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ ਹਰ ਤਰ੍ਹਾਂ ਦੀ ਸਟਾਲ, ਜੋ ਕਿ ਸੂਫੀ ਫੈਸਟੀਵਲ ਮਲੇਰਕੋਟਲਾ ਦੇ ਵਿੱਚ ਆ ਕੇ ਲਗਾਈ ਗਈ। ਅਤੇ ਲੇਡੀਜ਼ ਵੱਲੋਂ ਕਾਫੀ ਲੇਡੀਜ਼ ਵੱਲੋਂ ਵੀ ਕਾਫੀ ਸਟਾਲਾਂ ਲਗਾਈਆਂ ਗਈਆਂ ਅਤੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਦੇ ਸਟਾਲਾਂ, ਪਕਵਾਨਾਂ ਦੇ ਸਟਾਲ ਵੀ ਲਗਾਏ ਗਏ, ਜਿੱਥੇ ਕਿ ਜੇ ਗੱਲ ਕੀਤੀ ਜਾਵੇ ਤਾਂ ਜਿੱਦਾਂ ਕਿ ਚਿਕਨ, ਡਰਾਈ ਫਰੂਟ ਵਗੈਰਾ ਦੀਆਂ ਵੀ ਸਟਾਲਾਂ ਦੇਖਣ ਨੂੰ ਮਿਲੀਆਂ। ਦੇਖੋ ਪੂਰੀ ਵੀਡੀਓ।
ਤੁਰ ਗਿਆ ਸਾਨੂੰ, ਗਿਆ ਸਾਨੂੰ ਕੱਲਿਆਂ ਛੱਡ ਕੇ, ਦੱਸ ਕਿਕਰਾਂ ਦਿਲ ਪਰਚਾਈਏ। ਤੁਰ ਗਿਆ ਸਾਨੂੰ ਕੱਲਿਆਂ।
ਸਾਨੂੰ ਕੱਲਿਆਂ ਛੱਡ ਕੇ, ਦੱਸੋ ਕਿਕਰਾਂ ਦਿਲ ਪਰਚਾਈਏ।
ਤੁਰ ਗਿਆ ਸਾਨੂੰ ਕੱਲਿਆਂ ਛੱਡ ਕੇ, ਦੱਸ ਕਿਕਰਾਂ ਦਿਲ ਪਰਚਾਈਏ। ਲਾ ਗਿਓ ਜੇ ਨੀ ਅੱਗ ਸੀਨੇ ਵਿੱਚ ਸੱਜਣਾ, ਦੱਸ ਕਾਹਦੇ ਨਾਲ ਬੁਝਾਈਏ। ਹੁਣ ਅਸੀਂ ਮਨਾਈਏ।
ਆਦਮੀ ਯਾਰ ਯਾਰਾਂ ਨੂੰ ਮਿਲੇ, ਅੱਜ ਕਿਸੇ ਨੂੰ ਸੀਨੇ ਲਾਈਏ।
ਆਲਮ ਯਾਰ ਯਾਰਾਂ ਨੂੰ ਮਿਲਦੇ, ਅਸੀਂ ਕਿਹਨੂੰ ਸੀਨੇ ਲਾਈਏ? ਯਾਦਾਂ ਵਿੱਚ ਨੇ ਖਿਲੇ।